ਦੀਆਂ ਤੁਹਾਡੇ ਤੁਹਾਡੇ ਭਰਾਵਾਂ ਦੀ ਸਾਡੀ ਹਰਿਆ ਗੱਲ ਸੁਣਨ ਤੇ ਇਕੱਠੇ ਹੋ ਕੇ ਆਉਣੇ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਪੰਜਾਬ ਹੌਟ ਮਿਸ਼ਨ ਪਲਾਂਟ ਵਾਸਤੇ ਬਹੁਤ ਖਾਸ ਹੈ। ਪੰਜਾਬ ਦੇ ਹਿੱਤਾਂ ਵਾਸਤੇ ਬਹੁਤ ਵੱਡੀ ਹੈ। ਆਪਾਂ ਸ਼ੁਰੂ ਕਰਦੇ ਆਂ ਪੰਜਾਬ ਸਰਕਾਰ ਜਿਹੜੀ ਨੌਜਵਾਨਾਂ ਨੂੰ ਰਜਗਾਰ ਦੇਣ ਦਾ ਦਾਵਾ ਕਰਦੀ ਹੈ। ਭਵੰਤਵਾਂ ਜੀ ਕਹਿੰਦੇ ਆ ਬੇਤੀ ਦਾ ਫੌਰਨ ਚੋਂ ਵੀ ਥੱਦ ਲਾਂਗੇ ਇਹਨਾਂ ਦੇ ਜਵਾਰ ਦੇਵਾਂਗੇ ਉਹਨਾਂ ਦਾ ਅਸਲ ਸੱਚ ਕੀ ਹੈ ਸਰਕਾਰ ਦਾ ਅੱਜ ਹੀ ਤੁਹਾਡੇ ਸਾਹਮਣੇ ਲਿਆਵਾਂਗੇ ਪੰਜਾਬ ਵਿੱਚ ਜਿੰਨੇ ਵੀ ਹੌਟ ਮਿਕਸ ਪਲਾਂਟ ਲੁੱਕ ਦੇ ਕੰਮ ਕਰਨ ਵਾਲੇ ਪਲਾਂਟ ਲੱਗੇ ਆਏ ਇਹਨਾਂ ਦੀ ਘੱਟੋ ਘੱਟ ਇੱਕ ਪਲਾਂਟ ਦੀ ਕੀਮਤ 2 ਕਰੋੜ ਤੋਂ ਲੈ ਕੇ 3 ਕਰੋੜ ਵੀ ਦਿਕ ਰਹਾ ਥਾ ਨੇ ਮਸ਼ੀਨਰੀ ਇਹ ਜਿਨ੍ਹਾਂ ਦੇ ਪਲਾਂਟ ਲੱਗੇ ਆ ਇਹਨਾਂ ਚ ਕੋਈ ਨੌਜਵਾਨ ਬੱਚੇ ਮੁੰਡੇ ਬੀਟੱਕ ਹੈ ਬਹੁਤ ਸਾਰੇ ਐਮਟੱਕਾ ਇੱਥੇ ਬੈਠੇ ਵੀ ਆ ਆ ਮੁੰਡਾ ਬੀਟੱਕਾ ਆ ਐਮਟੱਕਾ ਠੀਕ ਹੈ ਇੱਥੇ ਹੋਰ ਵੀ ਬਹੁਤ ਬੈਠੇ ਨੇ ਜਿਹੜੇ ਬੀਟੱਕ ਤੇ ਐਮਟੱਕ ਨੇ ਉਹਨਾਂ ਦੇ ਪਲਾਂਟ ਲੱਗੇ ਆ 40 40 ਸਾਲ ਦੇ ਉਹ ਹੋ ਗਏ ਨੌਕਰੀਆਂ ਧੌਮਲ ਟੱਪ ਗਈ ਆਵਧਾਰ ਰਜਗਾਰ ਚਲਾਇਆ ਹੋਇਆ ਐ ਔਰ ਠੀਕ ਰਜਗਾਰ ਚੱਲ ਰਹੇ ਆ ਇਹ ਸਾਰੇ ਠੇਕੇਦਾਰ ਜਿਹੜੇ ਇੱਕ ਫਾਲਤ ਸੀ ਤੋਂ 10-12 ਕਰੋੜ ਦੇ ਕੰਮ ਕਰਦੇ ਆ ਉਹਨਾਂ ਨਾਲ ਇਹਦੇ ਪਰਿਵਾਰ ਚੱਲਦੇ ਆ ਉਹਨਾਂ ਨਾਲ ਇਹਦੀਆਂ ਮਸ਼ੀਨਰੀਆਂ ਕਿੱਤਾਂ ਜਾਂਦੀਆਂ ਤਾਂ ਇਹ ਸਾਰਾ ਕੋਸ ਸਮੂਜੀ ਪੰਜਾਬ ਚ ਚੱਲ ਰਿਹਾ ਹੈ ਪਰ ਖੋਣ ਪੰਜਾਬ ਸਰਕਾਰ ਨੇ ਇਨਾਂ ਦਾ ਸਾਰੇ ਪੰਜਾਬ ਦੇ ਜਿਹੜੇ ਠੇਕੇਦਾਰ ਪੜੇ ਲਿਖੇ ਨੌਜਵਾਨ ਹੈ ਛੋਟੇ ਵਪਾਰੀਆਂ ਦੇ ਮੁੰਡੇ ਹੈ ਕਈ ਛੋਟੇ ਜ਼ਿਮੀਂਦਾਰਾਂ ਦੇ ਮੁੰਡੇ ਹੈ ਜਿਨ੍ਹਾਂ ਨੇ 2-2 ਕਿੱਲੇ ਵੇਚ ਕੇ ਪਲਾਂਟ ਲਾਏ ਹੈ ਛੋਟੇ ਵਪਾਰੀ ਹੈ ਪੜੇ ਲਿਖੇ ਮੁੰਡੇ ਹੈ ਉਹਨਾਂ ਦੇ ਰੁਜ਼ਗਾਰ ਬੰਦ ਕਰਨ ਦੀ ਤਿਆਰੀ ਕਰਤੀ ਬਹੁਤ ਵੱਡੇ ਪੱਧਰ ਤੇ ਪਹਿਲਾਂ ਤਾਂ ਸਾਢੇ 3 ਸਾਲ ਐ ਸਰਕਾਰ ਨੇ ਕੋਈ ਕੰਮ ਲਾਇਆ ਹੀ ਨਹੀਂ ਇਹ ਵੀ ਆਯਾਦੀ ਤੋਂ ਲੈ ਕੇ ਹੁਣ ਤੱਕ ਪਹਿਲੀ ਵਾਰ ਹੈ ਵੀ ਸਾਢੇ 3 ਸਾਲ ਹੋ ਗਏ ਸਰਕਾਰ ਬਣੀ ਨੂੰ ਜਿਹੜੀ ਸਰਕਾਰ ਜੁਗਾਰ ਦੇ ਦਾਵੇ ਭਰਦੀ ਹੈ ਵੀ ਇੱਕ ਕੰਮ ਲਾਇਆ ਨਹੀਂ ਸੜਕ ਤੇ ਕੰਮ ਹੀ ਨਹੀਂ ਲਾਇਆ ਸਾਰੇ ਠੇਕੇਦਾਰ ਵੇਲੇ ਜੇ ਹੁਣ ਕੰਮ ਲਾਉਣ ਦੀ ਤਿਆਰੀ ਹੋਈ ਹੈ ਹੁਣ ਸਰਕਾਰ ਕਹਿੰਦੀ ਅਸੀਂ ਫੰਡ ਅਰੇਂਜ ਕੀਤੀ ਹੈ ਤਾਂ ਸਰਕਾਰ ਨੇ ਜਿਹੜੇ ਛੋਟੇ ਕੰਮ ਲੱਗਨੇ ਸੀਗੇ 2-2 ਕਰੋੜ ਦੇ ਉਹਨਾਂ ਨੂੰ 30-40 ਤੋਂ 50 ਕਰੋੜ ਦੇ ਕੰਮ ਲਾਉਣ ਦੀ ਮਤਲਬ ਕਿ ਪ੍ਰਪੋਜ਼ਲ ਬਣਾ ਲਈ ਜਿਹੜੀ ਤੇਰੇ ਚੜ ਗਈ ਮਨਜ਼ੂਰੀ ਦੇਤੀ ਪਹਿਲਾਂ ਇਹ ਕੰਮ ਹੈ 2 ਕਰੋੜ ਤੋਂ ਲੈ ਕੇ 3 ਕਰੋੜ ਦੇ ਲਿੰਕ ਰੋਣਾਂ ਦੇ ਕੰਮ ਲੱਗਦੇ ਸੀ ਤੇ ਸਾਡੇ ਵਰਗੇ ਸਾਰੇ ਪੰਜਾਬ ਦੇ ਛੋਟੇ ਠੇਕੇਦਾਰ ਕਰਦੇ ਸੀ ਕੁੰਤਮਾਨ ਜੀ ਨੇ ਸਾਡੀ ਇੱਕ ਮੀਟਿੰਗ ਵੀ ਛੱਡੀ ਸੀਗੀ ਟਗੋਰ ਥੀਟਰ 'ਚ ਸਾਰੇ ਪੰਜਾਬ ਦੇ ਉੱਤੇ ਠੇਕੇਦਾਰ ਵੀ ਆਏ ਥੀ ਔਰ ਉਸੇ ਸਾਨੂੰ ਬੜੀ ਹਲਾਸ਼ੇਰੀ ਦਿੱਤੀ ਸੀ ਵੀ ਬਾਈ ਸਾਨੂੰ ਸਭ ਕੁਝ ਦੇਵਾਂਗੇ ਤੁਸੀਂ ਉੱਥੇ ਕੰਮ ਵਧੀਆ ਕਰੋ ਪੰਜਾਬ 'ਚ ਅਸੀਂ ਉੱਥੇ ਹਾਂ ਵੀ ਬੜੀ ਸੀਗੀ ਵੀ ਤੁਸੀਂ ਸਾਡੇ ਛੋਟੇ ਛੋਟੇ ਮੰਗਾਂ ਸਾਡੇ ਪਰਸਨ ਮੰਗਾਂ ਨਹੀਂ ਉਹ ਵੀ ਜਿਵੇਂ ਕੋਈ ਬਰਮ ਤੋੜਿਆ ਜ਼ਿੰਮੇਦਾਰਾਂ ਨੇ ਕਿ ਮਿੱਟੀ ਘੱਟ ਹੁੰਦੀ ਹੈ ਤੁਸੀਂ ਉਹ ਪੂਰੀ ਕਰੋ ਤਾਂ ਅਸੀਂ ਤੁਹਾਨੂੰ 5 ਸਾਲ ਦੀ ਕੀ ਸੀ ਤੁਹਾਨੂੰ 6 ਸਾਲ ਦੀ ਗਾਰੰਟੀ ਵੀ ਦੇਵਾਂਗੇ ਪਰ ਹੁਣ ਪਤਾ ਲੱਗਦਾ ਹੈ ਮੁੱਖ ਮੰਤਰੀ ਨੇ ਉਹ ਪੰਜਾਬ ਦੇ ਠੇਕੇਦਾਰਾਂ ਨਾਲ ਇੱਕ ਕੋਝਾ ਮਜ਼ਾਕ ਕੀਤਾ ਸੀਗਾ ਦਿਲਚਸਪ ਹੋਰ ਗੱਲ ਇਹ ਦੀਗੀ ਇਹਦੇ ਕੰਮ ਹੁਣ 2-2.5 ਕਰੋੜ ਦੇ ਕੰਮ ਦੀਆਂ ਸਾਰੀਆਂ ਡੀਐਨਟੀਆਂ ਬਣੀਆਂ ਸੀ ਅਖਬਾਰਾਂ 'ਚ ਲੱਗਣ ਦੀ ਤਿਆਰੀ ਸੀ ਪਰ ਇਹ ਇੱਕ ਮੂਹ ਜਣੀ ਆਰਡਰ ਆਇਆ ਸਾਰੇ ਇਹ ਕੰਮ ਰੁਕਤੇ ਫਰਨ ਚ ਆਇਆ ਹੈ ਇੱਕ ਆਮ ਆਦਮੀ ਪਾਰਟੀ ਦਾ ਹਾਰਿਆ ਹੋਇਆ ਗਰੁੱਪ ਦਿੱਲੀ ਤੋਂ ਪੰਜਾਬ ਚ ਆਇਆ ਜਿਨੇ ਪੰਜਾਬ ਦੀ ਪਾਵਰ ਨੂੰ ਕਬਜ਼ੂਲ ਕਰ ਲਿਆ ਆਪਦੇ ਹੱਥੇ ਚ ਲੈ ਲਿਆ ਉਹ ਉਹਦੇ ਅੱਗੇ ਪੰਜਾਬ ਸਰਕਾਰ ਕੁਛ ਨਹੀਂ ਉਹਨਾਂ ਨੇ ਇੱਕ ਸੈਕਟਰੀ ਮੰਡੀ ਬੋਰਡ ਹੈ ਰਾਮਵੀਰ ਜੀ ਆਈਐਸ ਨੇ ਉਹਨਾਂ ਨਾਲ ਗੈਰ ਕਾਨੂੰਨੀ ਮੀਟਿੰਗਾਂ ਕੀਤੀਆਂ ਵੀ ਵੱਡੇ ਟੈਂਡਰ ਕਿਵੇਂ ਲੈ ਜਾਣ ਹੁਣ ਜਿਹੜੇ ਦਿੱਲੀ ਦਾ ਗਰੁੱਪ ਹੈ ਜਿਹੜਾ ਵੱਡੇ ਟੈਂਡਰ ਲਾਊਗਾ ਤਾਂ ਇਹਦਾ ਸਪਸ਼ਟ ਹੈ ਵੀ ਉਹ ਕਮਿਸ਼ਨ ਦੀ ਅਬੀ ਤਿਆਰੀ ਕਰ ਰਿਹਾ ਹੈ 5% ਮਿਲੂਗਾ ਵੱਡਿਆਂ ਤੋਂ ਕੋਈ 10% ਮਿਲੂਗਾ ਸ਼ਰਯਾਮ ਕਮਿਸ਼ਨ ਲੈ ਰਿਹਾ ਹੋ ਇੱਕ ਵਿਵ ਵਿਵ ਵੈਕ ਤੇ ਵੱਡੇ ਦਾ ਪੀਏ ਹੈ ਕੋਈ ਉਹਨੇ ਫੈਕਟਰੀ ਮੰਡੀ ਬੋਰਡ ਨਾਲ ਮੀਟਿੰਗਾਂ ਕੀਤੀਆਂ ਔਰ ਫੈਕਟਰੀ ਮੰਡੀ ਬੋਰਡ ਰਾਮ ਵੀ ਨੇ ਪੁਰੀ ਹਾਮੀ ਭਰੀ ਹੈ ਵੀ ਮੈਂ ਜ਼ਿੰਮੇਵਾਰ ਆਂ ਕੋਈ ਪੰਜਾਬ ਦਾ ਅਫਸਰੀ ਬੱਲੂਗਾ ਕੋਈ ਠੇਕੇਦਾਰ ਨਹੀਂ ਬੋਲੂਗਾ ਮੈਂ ਦੇਖੂਗਾ ਜੇ ਕੋਈ ਬੋਲਦਾ ਤਾਂ ਮੈਂ ਸਾਰੇ ਟੈਂਡਰ ਵੱਡੇ ਲਾਉਂਗਾ ਫਿਰ ਇਹਨਾਂ ਨੇ ਫਰਮਾ ਆ ਬੰਦ ਕਰ ਫਿਰ ਇਹਨਾਂ ਨੇ ਵੱਡੇ ਕੰਮ ਆ ਦੀ ਪਹਿਲਾ ਕੰਮ ਸੀ 2-200 ਕਰੋੜ ਦੇ ਕੰਮ ਲਾਉਂ ਭੱਡੀਆਂ ਫਰਮਾ ਸਦੀਆਂ 2-200 ਕਰੋੜ ਦੇ ਕੰਮ ਲੱਗ ਵੀ ਇੱਕੋ ਕੰਮ ਤੋਂ ਹੀ 10 ਬੈਂਡ ਪੈਸੇ 200 ਕਰੋੜ ਵਿੱਚ ਦੋ ਤਿੰਨ ਚਾਰ ਕਰੋੜ ਕਿੰਨਾ ਬਣ ਗਿਆ ਉਹ ਲੈ ਲਓ ਨਾਲ ਤਾਂ ਬਦਨਾਮੀ ਨਹੀਂ ਹੋਊਗੀ ਛੋਟੇ ਠੇਕੇਦਾਰ ਭੁੱਖੇ ਮਰਦੇ ਆ ਤਾਂ ਮਰ ਜਾਣ ਪਰ ਉਹਨਾਂ ਨੇ ਆਪਣੀਆਂ ਸ਼ਰਤਾਂ ਰੱਖਤੀਆਂ ਵੀ ਸਾਡੀਆਂ ਸ਼ਰਤਾਂ ਨਾ ਕਰ ਮੈਂ ਚੱਲੂਗਾ ਜਿੱਥੇ ਭੱਜ ਗਏ ਫਿਰ ਇਹਨਾਂ ਨੇ ਛੋਟੀਆਂ ਜਿਹੜੇ ਫਰਮਾਂ 50-50 ਕਰੋੜ ਵਾਲੀਆਂ ਉਹ ਤਿਆਰ ਕੀਤੀਆਂ ਜਿੱਥੇ-ਜਿੱਥੇ ਫਰਮਾਂ ਤਿਆਰ ਹੋ ਰਹੀਆਂ ਉੱਥੇ-ਉੱਥੇ ਟੈਂਡਰ ਲੱਗਦੇ ਆ ਟਾਈਮ ਇਹਨਾਂ ਕੋਲ ਘੱਟ ਆ ਸਾਰੇ ਪੰਜਾਬ ਜਿੱਥੇ ਟੈਂਡਰ ਲਾਉਣੇ ਸੀ ਹੁਣ ਇਹਨਾਂ ਨੇ ਇੱਕ ਮਰੋੜ ਦਾ ਟੈਂਡਰ ਲਾਇਆ 45 ਕਰੋੜ ਦਾ ਟੈਂਡਰ ਲਾਇਆ ਉਸ 45 ਕਰੋੜ ਦੇ ਟੈਂਡਰ 'ਚ 96 ਸ਼ੜਕਾਂ 96 ਸ਼ੜਕਾਂ ਦਾ ਟੈਂਡਰ ਲਾਇਆ ਹੈ ਤੱਕ ਮੈਨੂੰ ਦੱਸਣ ਦੀ ਲੋੜ ਨਹੀਂ ਵੀ 96 ਸ਼ੜਕਾਂ ਦਾ ਟੈਂਡਰ ਜੇ 45 ਕਰੋੜ ਦਾ ਲਾਇਆ ਹੈ ਉਹ ਕਿਉਂ ਲਾਇਆ ਹੈ ਇਹ ਜੇ ਮੈਂ ਕਹਿੰ ਤੋ ਗ੍ਰੇਜ ਨਹੀਂ ਕਰਦਾ ਵੀ ਜਿਹੜਾ ਵੀ ਕੋਈ ਟੈਂਡਰ ਲਾ ਰਿਹਾ ਹੈ RAMBIR IFS ਨਾਲ ਉਹਨੇ ਦਬਕਾ ਮਰ ਕੇ ਅੱਥਰਵ ਦੇ ਨਾਲ ਲਾਇਆ ਇੱਕ ਦਿੱਲੀ ਦਾ ਗਰੁੱਪ ਹੈ ਜਿਹੜਾ ਪੋਲੀਟੀਕਲ ਗਰੁੱਪ ਹੈ ਇਹ ਸਰੇ ਨੇ ਆਪਦਾ ਉਹ ਚ ਕਮਿਸ਼ਨ ਰੱਖਿਆ ਹੋਇਆ ਔਰ ਕਮਿਸ਼ਨ ਲੈਣਗੇ ਜੇ ਇਹ ਟੈਂਡਰ ਲਾਉ ਨੂੰ ਨਹੀਂ ਹਟਦੇ ਵੱਡੇ ਟੈਂਡਰ ਕੈਨਸਲ ਨਹੀਂ ਕਰਦੇ ਅਸੀਂ ਮਨਜੋਗ ਹਾਈ ਕੋਰਟ ਜਾਵਾਂਗੇ ਅਸੀਂ ਹਿੰਦੁਸਤਾਨ ਦੀ ਹੋਮ ਮਿਨਿਸਟਰੀ ਨੂੰ ਇਹ ਲਿਖਤ ਆਪਦਾ ਦੁੱਖ ਦੱਸਾਂਗੇ ਔਰ ਦੱਸਾਂਗੇ ਇਹਨਾਂ ਅਫਸਰਾਂ ਦੇ ਕਾਰਨਾਂ ਮੇ ਵੀ ਕਿੱਥੋਂ ਕਿੱਥੋਂ ਇਹ ਕਿਵੇਂ ਇਹ ਪੈਸਾ ਇਕੱਠਾ ਕਰਦੇ ਤੇ ਇਹਨਾਂ ਦੇ ਜਾਇਦਾਦਾਂ ਜਿਹੜੀਆਂ ਉਹ ਹੋਮ ਮਿਨਿਸਟਰ ਨੂੰ ਦੱਸਾਂਗੇ ਉਹ ਸੀਬੀਆਈ ਨੂੰ ਦੱਸਾਂਗੇ ਤੇ ਅਸੀਂ ਈਡੀ ਨੂੰ ਵੀ ਲਿਖਤੀ ਭੇਜਾਂਗੇ ਵੀ ਕਿਵੇਂ ਕਿਵੇਂ ਇਹਨਾਂ ਨੇ ਸਾਨੂੰ ਦਬਕੀਆਂ ਮਾਰ ਕੇ ਸਬਤ ਕਮਿਸ਼ਨ ਕਟਾ ਕੀਤਾ ਅਸੀਂ ਇਹ ਸਾਰੇ ਇਹਨਾਂ ਦੇ ਪੋਤਰੇ ਖੋਲਾਂਗੇ ਹੁਣ ਜੇ ਵੱਡੇ ਟੈਂਡਰ ਲੱਗ ਜਾਂਦੇ ਐ 45 45 ਕਰੋੜ ਦੇ ਦੋ ਸੰਸ ਪੰਜਾਬ 'ਚ ਇੱਕ 5 ਕਰੋੜ ਦੇ ਕਿ 10 ਕਰੋੜ ਦਾ ਜਿਹੜਾ 5 ਕਰੋੜ ਦਾ ਅਰਥਾਂਸ ਹੈ ਜਿਹਦਾ ਉਹ 6 ਕਰੋੜ ਦਾ ਕੰਮ ਨਹੀਂ ਕਰ ਸਕਦਾ ਉਹ 6 ਕਰੋੜ ਤੋਂ ਵੱਧ ਕੰਮ ਨਹੀਂ ਕਰ ਸਕਦਾ ਇਹ 40 ਕਰੋੜ ਦੇ ਕੰਮ ਲਾ ਰਹੇ ਐ ਹੁਣ ਪੰਜਾਬ ਦੇ ਜਿਹੜੇ ਨੌਜਵਾਨ ਐ 80% 20% ਛੋਟੇ ਪੜਿਆ ਛੋਟੇ ਜ਼ਿਮੀਂਦਾਰ ਦੇ ਮੁੰਡੇ ਜਿਨ੍ਹਾਂ ਨੇ ਪਲਾਂਟ ਲਾਏ ਐ ਉਹਨਾਂ ਲਈ ਇੱਕੋ ਹੀ ਰਸਤਾ ਐ ਜਾਂ ਤਾਂ ਉਹ ਡੱਕੇ ਮਾਰਨ ਤੇ ਜਾਂ ਉਹ ਬੈਂਕਾਂ ਤੋਂ ਡਰਦੇ ਕਿਉਂ ਪ੍ਰੋਫਿਟ ਲਈ ਸੁਸਾਈਡ ਕਰ ਲੈਣ ਇਹ ਸਰਕਾਰ ਪੰਜਾਬ ਦੇ ਨੌਜਵਾਨਾਂ ਨੂੰ ਇਹ ਐ ਇਤਰਾਮੀਰ ਪੰਜਾਬ ਦੇ ਨੌਜਵਾਨਾਂ ਨੂੰ ਸੂਸੈਡ ਵੱਲ ਧੱਕ ਰਿਹਾ ਹੈ ਜਿਹੜਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਹੋ ਰਿਹਾ ਹੈ ਹੁਣ ਅਸੀਂ ਇਹਨਾਂ ਨੂੰ ਹੀ ਅਸੀਂ ਹੁਣ ਤਮਾਨਜੀਤ ਤੋਂ ਪੁੱਛਣਾ ਚਾਹੁੰਦੇ ਆਂ ਬਿੱਟੂ ਤੇ ਕਹਿੰਦੇ ਸੀ ਵੀ ਇਹ ਤਾਂ ਫੋਰਨ ਚੋਂ ਬੰਦੇ ਮੰਗਾਵਾਂਗੇ ਮੁੰਡੇ ਮੰਗਾ ਲਾਂਗੇ ਇੱਥੇ ਰਿਜਗਾਰ ਦੇਵਾਂਗੇ ਹੁਣ ਮਾਨ ਸਾਹਿਬ ਤੁਸੀਂ ਸਰਕਾਰ ਦੇ ਮੁਖੀ ਹੋ ਤੁਸੀਂ ਹੁਣ ਚੁੱਪ ਕਿਉਂ ਤੇ ਵੀ ਤਾਕਤ ਹੈ ਜਿਹੜੀ ਸਾਨੂੰ ਇਹ ਰੋਕ ਰਹੀ ਹੈ ਕਿਹੜੀ ਤਾਕਤ ਹੈ ਜਿਹਨੇ ਸਾਨੂੰ ਜਵਾਨਮੰਦ ਕੀਤੀ ਹੈ ਵੀ ਪੰਜਾਬ ਦੇ ਜਿਹੜੇ ਨੌਜਵਾਨ ਜਿਹੜੇ ਠੇਕੇਦਾਰ ਹੈ ਬੀਟਕ ਹੈ ਮਟਕ ਹੈ ਵੀ ਇਹਨਾਂ ਨੂੰ ਭੇਜ ਰਿਹਾ ਕਰਦੇ ਹੋ ਉਹਨਾਂ ਨੂੰ ਥੂਸੜਵਾਲ ਤੱਕ ਦਿਓ ਇਹ ਪੰਜਾਬ ਦੇ ਸਾਹਮਣੇ ਲਿਆਓ ਕਿਹੜੀ ਤਾਕਤ ਹੈ ਤੁਹਾਨੂੰ ਦੱਸਣਾ ਪਊਗਾ ਇਹ ਇਤੋਂ ਵੱਧ ਪ੍ਰਸਤਾਨ ਸਿੱਟਾ ਮੈਨੂੰ ਕੋਈ ਨਹੀਂ ਚਾਹਦਾ ਇੰਨਾ ਜ਼ਰੂਰ ਹੈ ਫੈਕਟਰੀ ਮੰਡੀ ਬੋਰਡ ਰਾਮਬੀਰ ਨੂੰ ਤੇ ਜਿਹੜੀ ਹਾਰੀ ਹੋਈ ਦਿੱਲੀ ਦੇ ਇੱਕ ਗਰੁੱਪ ਜਿਹੜਾ ਪੰਜਾਬ ਤੇ ਰਾਜ ਕਰਨਾ ਚਾਹੁੰਦਾ ਉਹਨੂੰ ਇਹ ਵਾਰਨਿੰਗ ਦਿੰਨੇ ਆ ਵੀ ਜਾਂ ਤਾਂ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਜਿਹੜੇ ਟੈਂਡਰ ਲਾ ਰਹੇ ਹੋ ਉਹ ਬੰਦ ਕਰ ਦਿਓ ਕਾਨੂੰਨ ਦੇ ਅਮਦਾਂ ਤੋਂ ਟੈਂਡਰ ਲਾਓ ਪੰਜਾਬ ਨੂੰ ਰੋਜ਼ਗਾਰ ਦਿਓ ਪੰਜਾਬ ਦੇ ਨੌਨ ਵਰਜ ਉਹਨਾਂ ਨੂੰ ਰੋਜ਼ਗਾਰ ਦਿਓ ਨਹੀਂ ਪੰਜਾਬ ਦੀ ਐਸੋਸੀਏਸ਼ਨ ਮਾਣਯੋਗ ਹਾਈ ਕੋਰਟ ਜਾਊਗੀ ਹੋਮੈਸਟਿਕ ਸੈਂਟਰ ਕੋਲੇ ਅਮਿਤ ਸ਼ਾਹ ਦੀ ਅਮਿਤ ਸ਼ਾਹ ਜੀ ਤੱਕ ਅਸੀਂ ਇਹ ਦੱਸਾਂਗੇ ਜਾ ਕੇ ਵੀ ਇਹ ਤੱਕਾ ਹੋ ਰਿਹਾ ਹੈ ਇਹਦੀ ਉੱਚ ਪੱਧਰੀ ਜਾਂਚ ਹੋਵੇ ਅਸੀਂ ਈਡੀ ਕੋਲੇ ਜਾ ਕੇ ਦੱਸਾਂਗੇ ਵੀ ਕਿਵੇਂ ਵੱਡੇ ਅਫਸਰ ਕਮਿਸ਼ਨ ਲੈ ਕੇ ਛੋਟੇ ਠੇਕੇਦਾਰਾਂ ਤੋਂ ਅਰਬਾਂ ਰੁਪਏ ਇਕੱਠਾ ਕਰੀ ਬੈਠੇ ਅਸੀਂ ਉਹਦੀ ਵੀ ਜਾਂਚ ਕਰਾਵਾਂਗੇ ਸਾਡੇ ਕੋਲ ਇੱਕ ਇੱਕ ਸਬੂਤ ਪਿਆ ਹੈ ਅਸੀਂ ਐਫਐਮ ਦੇ ਮਗਰ ਉਹਨਾਂ ਦੇ ਵਿਰੁੱਧ ਤਾਂ ਅਗਰ ਕੇ ਬੇਨਤੀ ਹੈ ਮਾਨ ਸਾਹਿਬ ਨੂੰ ਧਿਆਨ ਦਿਓ ਚੁੱਪ ਨਾ ਵੱਟੋ ਕੋਈ ਬਿਆਨ ਦਿਓ ਵੀ ਇੱਕ ਤਾਨ ਕਰਾ ਰਿਹਾ ਹੈ ਕਿਵੇਂ ਕਰਾ ਰਿਹਾ ਹੈ ਪੰਜਾਬ ਦੇ ਨੌਜਵਾਨਾਂ ਨਾਲ ਕਿਉਂ ਤੱਕਾ ਹੋ ਰਿਹਾ ਹੈ ਸਾਡੀ ਹੱਥ ਜੋੜ ਕੇ ਬੇਨਤੀ ਹੈ ਸਾਡੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਫੂਸੜ ਵੱਲ ਨਾ ਧੱਕੋ ਸਾਡੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਗੈਂਗਸਟਰ ਨਾ ਬਣਨ ਦਿਓ ਉਹਨਾਂ ਨੂੰ ਰੁਜ਼ਗਾਰ ਦਿਓ ਚੱਲਦਾ ਰੁਜ਼ਗਾਰ ਨਾ ਖੋਹਦੀ ਨਮਾਜ਼ੇਦਾਰ ਨਹੀਂ ਮੰਨਦੇ ਸਾਡੀਆਂ 3 3 4 4 ਕੋਟ ਦੀਆਂ ਜਿਹੜੀਆਂ ਮਸ਼ੀਨਰੀਆਂ ਹਨ ਉਹਨਾਂ ਨੂੰ ਬੇਕਾਰ ਨਾ ਕਰੋ ਬੈਂਕ ਸਾਡੇ ਘਰ ਰੋਕ ਲੈਣਗੇ ਸਾਨੂੰ ਸਾਡੀਆਂ ਜਾਇਦਾਦਾਂ ਰੋਕ ਲੈਣਗੇ ਬੈਂਕ ਜੇ ਅਸੀਂ ਇਹ ਕੰਮ ਨਹੀਂ ਕਰ ਦਿੱਤਾ ਤਾਂ ਕਰਕੇ ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਕਰਾਂਗੇ ਨਹੀਂ ਅਸੀਂ ਕਿਸੇ ਵੀ ਕਾਰਵਾਈ ਤੋਂ ਪਿੱਛੇ ਨਹੀਂ ਹਟਾਂਗੇ ਚਾਹੇ ਇਹਦੀ ਹੋਵੇ ਚਾਹੇ ਗ੍ਰਹਿ ਮੰਤਰਾਲਾ ਹੋਵੇ ਅਸੀਂ ਚਾਹੇ ਸੀਬੀਆਈ ਹੋਵੇ ਅਸੀਂ ਸਾਰੇ ਸਬੂਤਾਂ ਸਮੇਤ ਉਸ ਤੇ ਕਰ ਜਾਵਾਂਗੇ ਇਹ ਤੁਹਾਨੂੰ ਵੀ ਭਰਾਵਾਂ ਨੂੰ ਬੇਨਤੀ ਹੈ ਵੀ ਤੁਹਾਡੇ ਇਹ ਖਬਰਾਂ ਵੱਧ ਤੋਂ ਵੱਧ ਚਲਾ ਕੇ ਪੰਜਾਬ ਸਰਕਾਰ ਤੱਕ ਇਹ ਭੇਜੋ ਮਾਨ ਸਾਹਿਬ ਤੱਕ ਇਹ ਭੇਜੋ ਮਾਨ ਸਾਹਿਬ ਚੁੱਪ ਨੂੰ ਤੋੜੋ ਪੰਜਾਬ ਦਾ ਧੱਕਾ ਹੋ ਰਿਹਾ ਹੈ ਠੀਕ ਹੈ ਜੀ ਇਹਨਾਂ ਕਹਿੰਦੇ ਹੋਏ ਬਹੁਤ ਬਹੁਤ ਧੰਨਵਾਦ ਜਿਹੜੀ ਜਿਹੜੇ ਕਮਿਸ਼ਨ ਲਾਈਨ ਵਾਲੇ ਹਾਂ ਜੀ ਹਾਂਜੀ ਕੀ ਨਾਮ ਆਫਸਰਾਂ ਦੇ ਦੇਖੋ ਆਪ ਤਨਾ ਦੇ ਨਾਂ ਤਾਂ ਮੈਂ ਕੀ ਦੱਸਾਂ ਜੇ ਮਾਨ ਸਾਹਿਬ ਕਹਿੰਦੇ ਕਿ ਖਤਮ ਹੋ ਗਿਆ ਕ੍ਰਪਸ਼ਨ ਖਤਮ ਹੋ ਗਈ ਥੱਲੇ ਦਾ ਤਾਂ ਛੱਡੋ ਉੱਚ ਅਧਿਕਾਰੀ ਆ ਜਿਹੜੇ ਚੰਡੀਗੜ੍ਹ ਬੈਠੇ ਐ ਸਭ ਹੀ ਲੈਂਦੇ ਐ ਅਰੇ ਕੋਲ ਸਬੂਤਾ ਸਾਥੋਂ ਐ 70 ਲੈਂਦੇ ਐ ਇਹ ਦੇ ਕਿਹਦੇ ਕੋਈ ਨਾ ਵੱਧ ਗਿਆ ਕ੍ਰਪਸ਼ਨ ਪਹਿਲੀਆਂ ਸਰਕਾਰਾਂ ਨਾਲੋਂ ਵੱਧ ਗਈ ਕਿੰਨਾ-ਕਿੰਨਾ ਲੈਂਦੇ ਐ 5% ਦਾ ਹੁਣ ਹੁਣ ਪਹਿਲਾਂ ਤਾਂ ਛੱਡੋ ਜਿਹੜਾ ਹੁਣ ਟੈਂਡਰ ਲੈ ਰਹੇ ਐ ਇਨੇ ਤੱਕ ਪਹਿਲਾਂ 10 ਮੰਗਦੇ ਕਿ ਉਸ ਤੋਂ ਕਿਤੇ ਦਸਰ ਹੋਤਾ ਕਰਨਗੇ ਯਾਰ 40 40 ਕਰੋੜ ਦੇ ਲਾਰੇ ਆ ਪੰਜ 7% ਤਾਂ ਲੈਣਗੇ ਨਹੀਂ ਹੋਰ ਤਾਂ ਕੋਈ ਹੋਰ ਤਾਂ ਕੋਈ ਤੋਕੀ ਨਹੀਂ ਮੰਦੀ ਕਿਠਾਈ ਟੈਂਡਰ ਲਾਉਂਦੀ ਇਹ ਤਾਂ ਇਹ ਵੀ 100 ਟੈਕਾ ਦੇ ਲੋ ਬਦਲ ਨਹੀਂ ਕੋਈ ਇੱਕ ਤਾਂ ਲੈ ਲਓ ਹੋਰ ਤਾਂ ਕੋਈ ਇਹੋ ਜਿਹਾ ਕਾਨੂੰਨੀ ਕੋਈ ਨਹੀਂ ਜਾਂ ਕੋਈ ਸ਼ਰਤੂਦਿਆ ਬਣਾ ਦੂਗਾ ਜਾਂ ਕੋਈ ਉਹਨਾਂ ਕੋਲ ਕੋਈ 7 ਤੋਂ ਵਧੀਆ ਮਸ਼ੀਨਰੀ ਹੈ ਕੋਈ ਖਾਸ ਹੈ 3% ਤੱਕ ਕਮਿਸ਼ਨ ਲੈਣ ਦਾ ਬੰਨਾ ਜਿਹੜਾ 45 ਕਰੋੜ ਦਾ ਕੰਮ ਹੈ ਕਿਹੜੇ ਕਿਹੜੇ ਨਿਯਮ ਤੋੜੇ ਗਏ ਨੇ ਇਹ ਟੈਂਡਰ ਦੇਣ ਵਾਸਤੇ ਜੇ ਇੱਕ ਇਨਾਂ ਦੇ 45 45 ਕਿਲੋਮੀਟਰ ਤੇ ਪਲਾਂਟ ਰੋਏ ਠੇਕੇਦਾਰਾਂ ਦੇ ਵੀ 45 ਕਿਲੋਮੀਟਰ ਤੋਂ ਵੱਧ ਕੋਈ ਠੇਕੇਦਾਰ ਨਹੀਂ ਪਾ ਸਕਦਾ ਟੈਂਡਰ ਨਹੀਂ ਪਾ ਸਕਦਾ ਉਹ ਕਿਉਂ ਨਹੀਂ ਪਾ ਸਕਦਾ ਵੀ ਜਦੋਂ ਜੇ ਲੱਕ ਦਾ ਟੈਂਪਰੇਚਰ ਹੁੰਦਾ ਹੈ ਜੋ 45 ਕਿਲੋਮੀਟਰ ਤੋਂ ਵੱਧ ਦੂਰ ਜਾਊਗਾ ਤਾਂ ਉਹ ਛਰਕ ਬੱਛੜਕਾਂ ਵਧਿਆ ਨਹੀਂ ਬੰਦੀਆਂ ਉਹਦਾ ਟੈਂਪਰੇਚਰ ਘਟ ਜਾਂਦਾ ਤਾਂ ਅਸੀਂ 45 ਕਿਲੋਮੀਟਰ ਹੀ ਟੈਂਡਰ ਪਾਉਣੇ ਆ ਤੇ ਇਹ 96 ਛੜਕਾਂ ਇਹਦਾ 70 80 ਕਿਲੋਮੀਟਰ ਜਾਊਗਾ ਇਹਦਾ 90 ਜੇ 200 ਕੋਟ ਦਾ ਕੰਮ ਲਾਉਂਦੇ ਸੀਗੇ ਤੋ ਉਹ ਤਾਂ ਫਿਰ 200 ਕਿਲੋਮੀਟਰ ਹੋ ਗਿਆ ਤਾਂ ਸਾਰਾ ਪੰਜਾਬ ਹੋ ਗਿਆ ਇੱਕ ਜਿਲ੍ਹਾ ਹੋ ਗਿਆ ਬਿਹੰਡਾ ਜਿਲ੍ਹਾ ਜੇ ਬਸ ਸਧੂੜ ਬਗੜਾ ਕਾ ਨਿਉ ਜਾਈਏ ਰਸਤੇ ਕਿਲੋਮੀਟਰ ਬਣ ਜਾਂਦੇ ਜੇ ਇਸ ਤੋਂ ਬਾਅਦ ਡਬਲ ਹੀ ਹੈ ਜੇ ਤਾਂ ਵੀ 40 45 50 60 ਕਿਲੋਮੀਟਰ ਬਣ ਗਿਆ ਤੇ ਤਾਂ ਇਹਨਾਂ ਨੇ ਇਹ ਰੂਟ ਸਾਰੇ ਚੱਕੇ ਟੰਗ ਤੇ ਕਲੀਆਂ 96 ਹੜਕਾ ਲਾ ਨਹੀਂ ਸਕਦੇ ਜਦੋਂ ਕਿ ਫਿਰ ਜੇ 96 ਹੜਕਾ ਲਾਉਣੀ ਆ ਸੀ ਫਿਰ ਇਹ ਡੀਐਨਟੀ ਇਹ ਬਣਾਈਆਂ ਇਹਨਾਂ ਨੇ ਦੋ ਦੋ ਕੁੜਤੀਆਂ ਡੀਐਨਟੀਆਂ ਬਣੀਆਂ ਪਈਆਂ ਤੁਸੀਂ ਬੀਐਨਡੀਰ ਦੇ ਅੱਥੇ ਨਾਲ ਗੱਲ ਕਰੋ ਮੈਂ ਤੁਹਾਨੂੰ ਨੰਬਰ ਦਿੰਦਾ ਡੀਐਨਟੀ ਬਣੀਆਂ ਪਈਆਂ ਔਰ ਜੌਨੀ ਆਰਡਰ ਨਾਲ ਕੁੱਠੇ ਕਰ ਰਹੀ ਹੈ ਉਹਨਾਂ ਨੂੰ 45-45 ਕਰੋੜ 2.2 ਕਰੋੜ ਦੀ ਇਹਨੂੰ 45-45 ਕਰੋੜ ਕਰ ਰਹੀ ਹੈ ਉਹ ਕਿਨੇ ਦਿੱਤੇ ਆਰਡਰ ਸਰਕਾਰ ਦੇ ਲਿਖਤੀ ਆਰਡਰ ਤਾਂ ਆਈ ਨਹੀਂ ਜੌਨੀ ਆਰਡਰ ਕੌਣ ਦੇ ਰਿਹਾ ਇਹ ਪਤਾ ਲੱਗਣਾ ਚਾਹੀਦਾ ਤੁਸੀਂ ਵੀ ਪਤਾ ਲਾਓ ਆਓ ਐਕਸ ਨਾਲ ਪਤਾ ਕਰੋ ਪਰਿਵਾਰਕ ਪ੍ਰਭਾਵ ਤੋਂ ਹੋਣਗੇ ਠੇਕੇਦਾਰਾਂ ਤੋਂ ਆਵਾਜ਼ ਦੇਖੋ ਪੰਜਾਬ ਚ 300 ਤਾਂ ਠੇਕੇਦਾਰ ਹੋਣਗੇ ਕਿਉਂ ਜੀ ਇਹਨੇ ਹੋਣਗੇ ਜੇ ਇੱਕ ਠੇਕੇਦਾਰ ਕੋਲੇ ਕਟੋ-ਕਟ ਛੋਟੇ ਠੇਕੇਦਾਰ ਕੋਲੇ 20 ਡਰਾਈਵਰ 100 ਬੰਦਾ ਲੇਬਰ ਦਾ ਇਹ ਪੱਥਰਕੋਟ ਦਾ ਹੈ ਉਹ ਹੋਣਗੇ ਹੁਣ ਤੁਸੀਂ ਕੋਣਾਂ ਦਾ ਟੋਪੀ ਕਰ ਲੋ ਵੀ ਕਿੰਨੇ ਭਰੋਤ ਹੋ ਜਾਣਗੇ ਤੁਹਾਨੂੰ ਕੀ ਲੱਗਦਾ ਦੇਪੇ ਮਨਛਾ ਕੀ ਹੈ ਜੋ ਐਡਾ ਵੱਡਾ ਤੁੜ ਤੁੜ ਵਿਗਾਰ ਕੋਇਆ ਜਾ ਰਿਹਾ ਹੈ ਮਨਛਾ ਜੀ ਪੈਸੇ ਇਕੱਠੇ ਕਰਨਾ ਕਮਿਸ਼ਨ ਕਰਪਸ਼ਨ ਹੈ ਮਨਛਾ ਹੋਰ ਕੋਈ ਮਨਛਾ ਨਹੀਂ ਪਿਆਰ ਦੇ ਰੋਕੋ ਤੂੰ ਕਿਉਂ ਨਹੀਂ ਕਰਦੇ ਤੂੰ ਕੀ ਸਮਝੀ ਕਿ ਕੀ ਕਰਦੀ ਹੋ ਤੂੰ ਉਹ ਜੀ ਖਾਨੇ ਦੇ ਘਰ ਤਾਂ ਕਹਿੰਦੇ ਆਪਦਾ ਮਾਰੂ ਤੇ ਸ਼ਾਮੇ ਸਿੱਟੂ ਜੋ ਆਪਦੇ ਹੈ ਹੀ ਨਹੀਂ ਤਫਰ ਮਾਰਕੇ ਤਾਂ ਛਾਵੇਂ ਕੌਣ ਸਿੱਟੂ ਤੁਹਾਡੇ ਬਰੋ ਕਿਸ ਤਰ੍ਹਾਂ ਐਕਚੁਅਲ ਤੱਕ ਲਾਏਗਾ ਤੁਹਾਨੂੰ ਕੰਮ ਨਹੀਂ ਦੇਵੇਗੀ ਵੀ ਇਧਰ ਗਿਆ ਬੁੜੀ ਕਿਸ ਵਾਰੀ ਚੀਜ਼ ਹੋਵੇ ਪਹਿਲਾਂ ਤਾਂ ਹੀ ਹਾਈ ਕੋਰਟ ਜਾਵਾਂਗੇ ਮੰਨਜੋ ਵਾਇਕ ਨੂੰ ਦੱਸਾਂਗੇ ਵੀ ਐਂ ਕਰਕੇ ਆਏ ਆ ਪੇਸ਼ੇ ਨੂੰ ਪਹਿਲਾਂ ਦੱਸਿਆ ਫਿਰ ਅਸੀਂ ਹੋਮ ਹਿਸਟਰੀ ਦਿਲੀਆਂ ਗੱਲ ਕਰਾਂਗੇ ਲਿਖ ਕੇ ਦੱਸਾਂਗੇ ਸਾਰਾ ਕੁਝ ਅਸੀਂ ਈਡੀ ਕੋਲੇ ਜਾਵਾਂਗੇ ਆਫਸਰਾਂ ਦੇ ਲੋਪੇ ਦੱਸਾਂਗੇ ਉਹਨਾਂ ਨੇ ਕੀ ਨਹੀਂ ਸਭ ਅਸੀਂ ਸੀਵੀ ਦੀ ਜਾਂਚ ਮੰਗਾਗੇ ਵੀ ਦੱਸੋ ਤੇ ਇਹ ਹੈ ਤੁਹਾਨੂੰ ਪਤਾ ਲੱਗ ਹੀ ਜਾਊਗਾ ਵੀ ਕੌਣ ਕਿੰਨੇ ਦੇ ਰਿਹਾ ਆ ਗਿਆ ਨਾ ਲੈ ਸਕਦੇ ਮੈਂ ਜੋ ਲਿਖਿਆ ਤੇ ਪਲਾਜ਼ਾ ਨੂੰ ਦੁਹਾਰਾ ਕਰੂੰਗਾ ਮੈਂ ਕਮਿਸ਼ਨ ਦੱਸਾਂਗਾ ਭਾਈ ਇਹਨੇ ਪਰਸੈਂਟ ਕਮਿਸ਼ਨ ਦਿੱਤਾ ਮੈਂ ਉਹ ਪੰਦ ਦੱਸੂੰਗਾ ਮੈਂ ਤੁਹਾਨੂੰ ਇਹ ਇੱਕ ਤੋਂ ਕੋਈ ਕਾਲ ਮੈਂ ਇੱਕ ਟੈਕਨਿਕਲ ਐਡਵਾਈਜ਼ਰ ਜਿਹਨੇ ਇੱਕ ਟੈਕਨਿਕਲ ਐਡਵਾਈਜ਼ਰ ਮੈਂ ਤੁਹਾਨੂੰ ਚਿੱਠੀ ਲੀਡ ਕੀਤੀ ਹੈ ਤੁਹਾਡੇ ਗਰੁੱਪ ਚ ਮੰਡੀ ਬੋਰਡ ਦਾ ਹਾਂਜੀ ਮੰਡੀ ਬੋਰਡ ਦਾ ਟੈਕਨਿਕਲ ਐਡਵਾਈਜ਼ਰ ਹੈ ਉਹਨੇ ਸਰਕਾਰ ਨੂੰ ਚਿੱਠੀ ਲਿਖੀ ਹੈ ਵੀ ਨਾ ਕਰੋ ਇਕੱਠੇ ਪੰਜਾਬ ਚ ਵੀਰੇ ਜਿਹੇ ਦੀ ਵਜੂਗੀ ਪੰਜਾਬ ਚ ਜਿਹੜਾ ਆ ਦੌਰ ਚੱਲ ਰਿਹਾ ਹੈਗੇਸਟ ਇਹ ਵੱਧ ਜੂਗਾ ਕੰਪੀਟੀਸ਼ਨ ਬਰਬਾਦ ਹੋ ਜਾਣਗੇ ਨੌਜਵਾਨ ਵੀ ਤੁਸੀਂ ਨਾ ਕਰੋ ਉਹਨੇ ਚਿੱਠੀ ਪੜੋ ਤੁਸੀਂ ਮੈਸਰ ਨੂੰ ਤੁਸੀਂ ਗਰੁੱਪ ਚ ਤੁਹਾਡੇ ਜੀ ਰਿਲੀਜ਼ ਕੀਤੀ ਹੈ ਉਹਨੇ ਚਿੱਠੀ ਲਿਖੀ ਹੈ ਜਿਹੜੇ ਆਫਟਰ ਬੈਠੇ ਚੰਗੇ ਤੋਂ ਲਿਖਣਗੇ ਜੀ ਤੁਸੀਂ ਦਿੱਲੀ ਦੇ ਹਾਰੇ ਗਰੁੱਪ ਦੀ ਗੱਲ ਕਰਦੇ ਹੋ ਕਿਹੜਾ ਗਰੁੱਪ ਹੈ ਜੀ ਉੱਥੇ ਤਾਂ ਦਿੱਲੀ ਚ ਤਾਂ ਸਾਰੇ ਆਵਾਦੀ ਪਾਰਟੀ ਦਾ ਨਹੀਂ ਆਵਾਦੀ ਪਾਰਟੀ ਦਾ ਜਿਹੜਾ ਹੈ ਕਿਹੜਾ ਗਰੁੱਪ ਹੈ ਉਹਦਾ ਉਹ ਤੁਹਾਨੂੰ ਐਂਕੀ ਸਪਸ਼ਟ ਦੱਸ ਦਿਆਂਗੇ ਤੁਹਾਨੂੰ ਥੋੜਾ ਜਿਹਾ ਮੈਨੂੰ ਟਾਈਮ ਦਿਓ ਮੈਂ ਨਾ ਦੱਸੂਗਾ ਇਕੱਲੇ ਇਕੱਲੇ ਦੇ ਇਹਨ ਪੰਜਾਬ ਦੇ ਜਿਹੜੇ ਕੰਟਰੈਕਟਰ ਨੇ ਉਹਨਾਂ ਨੂੰ ਬਿਲਕੁਲ ਕੰਮ ਨਹੀਂ ਮਿਲ ਰਿਹਾ ਨਹੀਂ ਮਿਲ ਰਿਹਾ ਪੰਜਾਬ ਦੇ ਕੰਟਰੈਕਟਰ ਕੰਮ ਕਿਵੇਂ ਕਰਨਗੇ ਸਾਡੀ ਤਾਂ ਜਿਹੜੀ ਕੈਪੈਸਿਟੀ ਹੈ ਉਹ 10 ਕਰੋੜ ਦੀ ਕਰਦੀ ਹੈ ਉਦੋਂ ਬਾਅਦ ਅਸੀਂ ਕੰਮ ਨਹੀਂ ਲੈ ਸਕਦੇ ਤੇ ਇਹ 40 ਕਰੋੜ ਦੇ ਲਾ ਰਹੇ ਜੋ ਮੈਂ ਦੇਹ ਜਾਂਦੇ ਅਜੇ ਤੱਕ ਤਾਂ ਲੱਗੇ ਨਹੀਂ ਹਰਿਆਣਾ ਚ ਵੀ ਕਿਤੇ ਨਹੀਂ ਲੱਗੇ ਹਿੰਦੂਸਤਾਨ ਚ ਲਿੰਕ ਰੋਡ ਦਾ ਕੰਮ ਕਿਤੇ ਲੱਗੇ ਹੀ ਨਹੀਂ ਇਸ ਤਰ੍ਹਾਂ ਜਿਹੜੇ ਲੱਗਦੇ ਆ ਨੈਸ਼ਨਲ ਹਾਈਵੇ ਦੇ ਲੱਗਦੇ 200 ਕਰੋੜ ਦੇ ਜਾਂ ਕੋਈ 30 ਚਰਾਂਜੇ ਦੇ 50 ਚਰਾਂਜੇ ਦੇ ਅੱਕੇ ਹੁੰਦੀ ਹੈ ਕੰਮ ਹੁੰਦੇ ਆ ਉਹ ਲੱਗਦੇ ਆ ਵੱਡੇ ਲੱਗ ਜਾਂਦੇ ਆ ਸਾਨੂੰ ਕੋਈ ਇਤਰਾਜ ਨਹੀਂ ਕਿਉਂਕਿ ਅਸੀਂ ਹੱਦੇ ਛੋਟੇ ਕੰਮ ਕਰਕੇ ਖੁਸ਼ ਵੱਡੇ ਜਿਹੜੇ ਵੱਡੇ ਕਰੀ ਜਾਂਦੇ ਉਹ ਵੀ ਜਿਹੜੇ ਵੱਡੇ ਕੰਮ ਹੁੰਦੇ ਆ ਜਿਵੇਂ 200 ਕਰੋੜ ਦਾ ਹੋ ਗਿਆ ਜਾਂ ਵੀ ਉਹ ਵੀ ਸਿੰਗਲ ਸੜਕ ਹੁੰਦੀ ਹੈ ਸਿੰਗਲ ਸੜਕ ਜਿੱਥੇ ਮਰਜ਼ੀ ਚੈੱਕ ਕਰ ਲੋ 96 ਸੜਕਾਂ ਕਿਥੇ ਕੰਮ ਨਹੀਂ ਹੋਣਗੀਆਂ ਸਰਕਾਰ ਦੇ ਸਰਕਾਰ ਦਾਅਵੇ ਕਰਦੀ ਆ ਭ੍ਰਿਸ਼ਟਾਚਾਰ ਖਤਮ ਹੋ ਗਿਆ ਕਿੰਨੇ ਬੰਦੇ ਬਿਜ਼ਨਸ ਨੇ ਚੱਕ ਲਈ ਕਿੰਨੇ ਕਾਰਵਾਈ ਹੋਈ ਤੁਸੀਂ ਕਹਿੰਦੇ ਭ੍ਰਿਸ਼ਟਾਚਾਰ ਹੋ ਜਾਂਦਾ ਹੈ ਸਰਕਾਰ ਤਾਂ ਪੂਰੇ ਪਾਸੇ ਤੁਸੀਂ ਥਾ-ਥਾ ਬੈਨਰ ਜੋ ਸ਼ਹਿਰ ਚੋਂ ਨਿਕਲਦੇ ਨੇ ਥਾ-ਥਾ ਪੋਸਟ ਲੱਗੇ ਹੁੰਦੇ ਆ ਪ੍ਰਿਸ਼ਤਾਚਾਰ ਖਤਮ ਮੈਂ ਇਹਨੇ ਬੰਦੇ ਫੜੇ ਤੁਸੀਂ ਕਹਿੰਦੇ ਪ੍ਰਿਸ਼ਤਾਚਾਰ ਹੈ ਮੈਂ ਜਿਆਦਾ ਬੋਲ ਜੂਗਾ ਇੱਕ ਦਿਨ ਚ ਅੱਧੇ ਪੰਜਾਬ ਦੇ ਅਫਸਰ ਡਿਵੀਜ਼ਨ ਤੋਂ ਫੜਾ ਸਕਦਾ ਮੈਂ ਕਿਹੜਾ ਪ੍ਰਿਸ਼ਤਾਚਾਰ ਖਤਮ ਦੀ ਗੱਲ ਕਰਦੇ ਹੋ ਤੁਸੀਂ ਇਹ ਸਰਕਾਰ ਦਾਵੇ ਕਰਦੀ ਹੈ ਨਾ ਦਾਵੇ ਫੁਕੇ ਆ ਸਰਕਾਰ ਦੇ ਮੈਂ ਸੱਚੇ ਸਰਕਾਰ ਮੈਂ ਨਾ ਦੱਸੂਗਾ ਮੈਂ ਜਿਆਦਾ ਤਾਂ ਦੱਸੂਗਾ ਅਫਸਰਾਂ ਦੀਆਂ ਪਰ ਉਹ ਗੱਲ ਚ ਕਦੋਂ ਜਨਤਕ ਕਰੋਗੇ ਬੜੀ ਪਰ ਉਹ ਜਨਤਕ ਦੀ ਗੱਲ ਹੈ ਅਸੀਂ ਛੋਟੇ ਠੇਕੇਦਾਰ ਆਂ ਅਸੀਂ ਆਪਦੇ ਰੋਜ਼ਗਾਰ ਬਾਰੇ ਲੈ ਜਿਸੀ ਇਹਨਾਂ ਗੱਲਾਂ ਚ ਪੈ ਗਈ ਫਟਾਏ ਰੋਜ਼ਗਾਰ ਪ੍ਰਭਾਵਿਤ ਹੁੰਦਾ ਹੈ ਅਸੀਂ ਤਾਂ ਕੰਮ ਕਰਨ ਵਾਲੇ ਆਂ ਤਾਂ ਕਿ ਅਸੀਂ ਕੋਈ ਕਿਸੇ ਨੂੰ ਬਲੈਕਮੇਲ ਕਰਨ ਵਾਲੇ ਆਂ ਪੱਕੇ ਖਤਮ ਹੋ ਜੂ ਤੁਹਾਡਾ ਜੋ 11 ਰੋਜ਼ਗਾਰ ਖਤਮ ਹੋ ਜੂ ਤੁਹਾਡਾ ਭੋਜ ਖਤਮ ਹੋ ਰਿਹਾ ਤੁਹਾਡੇ ਬੱਚਾ ਦਾ ਭੋਜ ਖਤਮ ਹੋ ਰਿਹਾ ਤੁਹਾਡੇ ਨਾਲ ਕਿੰਨੀ ਲੇਬਰ ਹੈ ਹਜ਼ਾਰਾਂ ਦੀ ਕੀਤੀ ਤੁਹਾਡਾ ਲੇਬਰ ਹੈ ਉਹਨਾਂ ਆਪ ਕਿਕਰੀ ਖਤਮ ਹੋ ਰਿਹਾ ਤੁਹਾਡੇ ਕੰਮ ਨਾਲ ਹੋਂਸ ਨੂੰ ਸਪਸ਼ਟਤਾ ਦੱਸ ਹੀ ਦਿੱਤਾ ਬੀਏ ਗਿਰਾ ਹਮ ਹੋ ਰਿਹਾ 5% ਠੀਕ ਹੈ ਜੀ ਹੋ ਰਿਹਾ ਤੇ ਸੈਕਟਰੀ ਰਾਮਬੀਰ ਮੀਟਿੰਗਾਂ ਕਰ ਰਿਹਾ ਹੈ ਇੱਕ ਵਿਵਹ ਕੋਈ ਪੀਏ ਹੈ ਠੀਕ ਹੈ ਜੀ ਇਦੋਂ ਮੈਂ ਸਪਸ਼ਟ ਕੀਤਾ ਉਹ ਅਨਤ ਘਰ ਤੇ ਸਰਕਾਰ ਨਾਲ ਸਰਕਾਰ ਦੇ ਉਹਨਾਂ ਨਾਲ ਮੀਟਿੰਗ ਅਫਸਰਾਂ ਨਾਲ ਮੀਟਿੰਗਾਂ ਕਰ ਰਿਹਾ ਹੈ ਉਹਦੇ ਕੋਲ ਕੋਈ ਅਧਿਕਾਰ ਨਹੀਂ ਕੋਣ ਹੈ ਵਿਵ ਮੈਨੀਆਂ ਜਾਂਦਾ ਦਿੱਲੀ ਤੋਂ ਆਇਆ ਉਹ ਕਿਉਂ ਮੀਟਿੰਗਾਂ ਕਰ ਰਿਹਾ ਕੀ ਪਾਵਰ ਉਹਦੇ ਕੋਲੇ ਉਹ ਗਰੁੱਪ ਬਣਾ ਰਿਹਾ ਉਹ ਸ਼ਰਤਾਂ ਦੇ ਟੈਂਡਰ ਦੇ ਰਿਹਾ ਹੈ ਕਿਉਂ ਹੁਣ ਤੁਸੀਂ ਅਗਲੇ ਇਲੈਕਸ਼ਨ ਵਾਸਤੇ ਕਿੰਨੀ ਵੇਟ ਕਰੋਗੇ ਵੀ ਆ ਤੁਸੀਂ ਦਿੱਲੀ ਜਾਓਗੇ ਕਦੋਂ ਦਾ ਪਟੇ ਕਦੋਂ ਦਾ ਪਟੇ ਜਿਹੜਾ ਟੈਂਡਰ ਦੇ ਹੀ ਤੱਕ ਜਿਹੜਾ ਟੈਂਡਰ ਲੱਗਿਆ ਜਿਹੜਾ ਕੈਨਸਲ ਨਾ ਕੀਤਾ ਤਾਂ ਸਾਡਾ ਤਾਂ ਤੁਹਾਨੂੰ ਵੀ ਅਸੀਂ ਰਿਲੀਵ ਕਰ ਦਿਆਂਗੇ ਅਸੀਂ ਹੋਮ ਮਿਨਿਸਟਰੀ ਨੂੰ ਤੇ ਈਡੀ ਨੂੰ ਤੇ ਸੀਬੀਆਈ ਨੂੰ ਤਾਂ 2-4 ਦਿਨਾਂ ਚ ਸਾਰਾ ਕੁਝ ਲਿਖ ਕੇ ਭੇਜ ਦਾਂਗੇ ਹਾਂ ਜੇ ਤੁਹਾਨੂੰ ਸੱਜਣਗੇ ਤਾਂ ਅਸੀਂ ਬਾਈ ਨੇਮ ਵੀ ਦੱਸਾਂਗੇ ਸਾਰਾ ਕੁਝ ਹਾਈ ਕੋਰਟ ਹਾਂ ਤੇ ਅਸੀਂ ਮੰਨਦੇ ਹਾਂ ਹਾਈ ਕੋਰਟ ਚ ਕੋਈ ਸੀਨੀਅਰ ਵਕੀਲ ਕਰਕੇ ਉਥੇ ਵੀ ਦੱਸਾਂਗੇ ਵੀ ਅਜਿਹੇ 45 45 ਕਿਲੋਮੀਟਰ ਦੇ ਪਲਾਂਟ ਲਵਾਏ ਐ ਇਹਦਾ ਬੇਕਾਰ ਹੋ ਗਏ ਵੀ ਹਾਈ ਕੋਰਟ ਨੂੰ ਹੱਥ ਜੋੜਾਂਗੇ ਵੀ ਦੱਸੋ ਮਦਦ ਕਰੋ ਸਾਡੀ ਕਿੰਨੇ ਠੇਕੇਦਾਰ ਕਿੰਨੇ ਟੋਟਲ ਪੰਜਾਬ ਚ 300 ਠੇਕੇਦਾਰ ਹੋਊ ਜੀ ਘੱਟੋ ਘੱਟ 300 ਬਾਅਦ 500 ਹੋਊਗਾ ਸਾਰੇ ਇਕੱਠੇ ਬਿਲਕੁਲ ਇਕੱਠੇ ਆਮ ਗਏ ਸਾਰੇ ਇਕੱਠੇ ਠੇਕੇ ਲਵਾਂਗੇ ਇੱਕ ਤੰਗ ਠੀਕ ਹੈ ਜੀ ਠੀਕ ਜੀ ਸਾਰੀ